Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਮੇਰੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਨੌਜਵਾਨ ਦੀ ਅਸੀਂ ਇੱਕ ਐਸੀ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ ਕਿ ਕਿਵੇਂ gurunanakdevji ਦੀ ਬਾਣੀ ਨੇ ਉਸ ਦੀ ਜ਼ਿੰਦਗੀ ਨੂੰ ਬਦਲਤਾ, ਉਸ ਦੇ ਜੀਵਨ ਨੂੰ ਬਦਲ ਕੇ ਰੱਖ ਦਿੱਤਾ। ਸੋ ਬਹੁਤਾ ਸਮਾਂ ਨਾ ਲੈਂਦੇ ਹੋਏ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਕਈ ਵਾਰ ਅਸੀਂ ਸੋਚਦੇ ਹਾਂ ਕਿ ਧਨ, ਦੌਲਤ ਤੇ ਵਿਅਕਤੀਗਤ ਉੱਨਤੀ ਹੀ ਜ਼ਿੰਦਗੀ ਦੀ ਸਫਲਤਾ ਦੇ ਅਸਲ ਪੈਮਾਨੇ ਨੇ। ਅਸੀਂ ਹਰ ਵੇਲੇ ਹੋਰ ਵਧੀਆ ਜੀਵਨ, ਹੋਰ ਵਧੇਰੇ ਪੈਸੇ ਤੇ ਕਈ ਵੱਡੀ ਸਫਲਤਾ ਦੀ ਭਾਲ ਵਿੱਚ ਦੌੜ ਰਹੇ ਹੁੰਦੇ ਹਾਂ। ਪਰ ਕੀ ਇਹ ਦੌੜ ਕਦੇ ਪੂਰੀ ਹੁੰਦੀ ਹੈ? ਕੀ ਇਹ ਤ੍ਰਿਸ਼ਨਾ ਹਮੇਸ਼ਾ ਲਈ ਸੰਤੁਸ਼ਟ ਕਰ ਸਕਦੀ ਹੈ? ਇਹ ਉਹੀ ਸਵਾਲ ਨੇ ਜੋ ਹਰ ਮਨੁੱਖੀ ਜੀਵਨ ਦੀ ਹਕੀਕਤ ਬਿਆਨ ਕਰਦੇ ਨੇ। ਪਰ ਕੀ ਹੋਵੇ ਜੇਕਰ ਕਿਸੇ ਨੂੰ ਇਹ ਅਹਿਸਾਸ ਹੋਵੇ ਕਿ ਜਿਹੜੀ ਦੌੜ ਉਹ ਪਾਲਣਾ ਕਰ ਰਿਹਾ ਹੈ, ਉਹ ਹਮੇਸ਼ਾ ਲਈ ਉਹਨੂੰ ਅਧੂਰਾ ਤੇ ਬੇਚੈਨ ਹੀ ਰੱਖੇਗੀ? ਇੱਕ ਅਜਿਹਾ ਹੀ ਵਾਪਰਿਆ ਜਦੋਂ ਇੱਕ ਨੌਜਵਾਨ, ਜਿਸ ਦਾ ਮਨ ਹਮੇਸ਼ਾ ਧਨ, ਦੌਲਤ ਤੇ ਲਾਲਚ ਵਿੱਚ ਡੁੱਬਿਆ ਰਹਿੰਦਾ ਸੀ, ਇੱਕ ਅਜਿਹੀ ਸਿੱਖਿਆ ਪ੍ਰਾਪਤ ਕਰਦਾ ਹੈ ਜੋ ਕਿ ਉਸ ਦੀ ਪੂਰੀ ਜ਼ਿੰਦਗੀ ਬਦਲ ਦਿੰਦੀ ਹੈ। ਪਰ ਉਹ ਸਿੱਖਿਆ ਕੀ ਸੀ? ਕੀ ਉਸ ਦੀ ਸੋਚ ਨੂੰ ਬਦਲ ਸਕੀ? ਇਹ ਜਾਣਨ ਲਈ ਆਓ ਇੱਕ ਬਹੁਤ ਹੀ ਗਹਿਰੀ ਤੇ ਸੋਚਣ ਯੋਗ ਕਹਾਣੀ ਵੱਲ ਵਧਦੇ ਹਾਂ। ਕਹਾਣੀ ਦੇ ਅੰਤ ਤੱਕ ਬਣੇ ਰਹੋ, ਕਮੈਂਟ ਵਿੱਚ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਓ। ਸੋ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਸਮੇਂ ਦੀ ਗੱਲ ਹੈ, ਪੁਰਾਣੇ ਪੰਜਾਬ ਦੇ ਇੱਕ ਸ਼ਾਂਤ ਤੇ ਸੋਹਣੇ ਪਿੰਡ ਵਿੱਚ ਕਿਰਪਾਲ ਨਾਮ ਦਾ ਇੱਕ ਨੌਜਵਾਨ ਰਹਿੰਦਾ ਸੀ। ਉਹ ਆਪਣੇ ਪਰਿਵਾਰ ਦੀ ਇਕਲੌਤੀ ਸੰਤਾਨ ਸੀ। ਪਰਿਵਾਰ ਨੇ ਉਸ ਨੂੰ ਬੜੇ ਲਾਡ ਪਿਆਰ ਨਾਲ ਵੱਡਾ ਕੀਤਾ, ਪਰ ਬਚਪਨ ਤੋਂ ਹੀ ਉਸ ਦਾ ਮਨ ਧਨ ਦੌਲਤ ਵੱਲ ਖਿੱਚਿਆ ਰਹਿੰਦਾ। ਜਿਵੇਂ-ਜਿਵੇਂ ਉਮਰ ਵਧੀ, ਉਹਦੀ ਲਾਲਸਾ ਵੀ ਵੱਧਦੀ ਗਈ। ਉਹ ਹਰ ਵੇਲੇ ਇਹੀ ਸੋਚਦਾ ਕਿ ਕਿਵੇਂ ਵਧੇਰਾ ਪੈਸੇ ਕਮਾਉਣਾ, ਕਿਵੇਂ ਜ਼ਮੀਨ ਜਾਇਦਾਦ ਵਧਾਉਣੀ, ਕਿਵੇਂ ਇਸ ਪਿੰਡ ਵਿੱਚ ਸਭ ਤੋਂ ਅਮੀਰ ਬਣਨਾ। ਇਹ ਸੋਚਣਾ ਕੁਝ ਗਲਤ ਨਹੀਂ ਸੀ, ਪਰ ਲਾਲਚ ਦੇ ਵੱਸ ਹੋ ਕੇ ਸੋਚਣਾ ਉਸ ਨੂੰ ਚਿੰਤਾ ਵਿੱਚ ਡੁਬਾ ਰਿਹਾ ਸੀ। ਇਹ ਲਾਲਸਾ ਉਸ ਦੇ ਮਨ ਦੀ ਸ਼ਾਂਤੀ ਖੋਹ ਰਹੀ ਸੀ। ਜਦੋਂ ਉਹ ਪਿੰਡ ਦੀਆਂ ਗਲੀਆਂ 'ਚ ਜਾਂਦਾ, ਉਹ ਹਮੇਸ਼ਾ ਵੱਡੇ ਮਹਿਲਾਂ ਤੇ ਸ਼ਾਨ ਸ਼ੌਕਤ ਵਾਲੇ ਜੀਵਨ ਦਾ ਸੁਪਨਾ ਦੇਖਦਾ।
ਪਰ ਇਹਨਾਂ ਸੁਪਨਿਆਂ ਨੇ ਉਸ ਦੀ ਨੀਂਦ, ਉਸ ਦੀ ਖੁਸ਼ੀ, ਉਸ ਦੀ ਦਿਲੀ ਸ਼ਾਂਤੀ ਚੋਰੀ ਕਰ ਲਈ। ਕਿਰਪਾਲ ਦੇ ਮਾਪਿਆਂ ਨੇ ਬਹੁਤ ਵਾਰੀ ਸਮਝਾਇਆ ਕਿ ਪੁੱਤ, ਧਨ ਦੌਲਤ ਸਭ ਕੁਝ ਨਹੀਂ ਹੁੰਦਾ। ਜੇ ਮਨ ਵਿੱਚ ਸਬਰ ਹੋਵੇ ਤਾਂ ਗਰੀਬੀ ਵਿੱਚ ਵੀ ਰੱਬ ਦੀ ਕਿਰਪਾ ਮਹਿਸੂਸ ਹੁੰਦੀ ਹੈ। ਪਰ ਉਹ ਮਾਪਿਆਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਉਲਟਾ ਉਹ ਕਈ ਵਾਰ ਉਹਨਾਂ ਨਾਲ ਉਲਝ ਪੈਂਦਾ। ਉਸ ਨੂੰ ਲੱਗਦਾ ਸੀ ਕਿ ਇਹ ਸਬਰ ਦੀਆਂ ਗੱਲਾਂ ਕਰਨ ਵਾਲੇ ਲੋਕ ਅਸਲ ਵਿੱਚ ਨਿਕੰਮੇ ਹੁੰਦੇ ਨੇ। ਸੋ ਇੱਕ ਦਿਨ ਪਿੰਡ ਵਿੱਚ ਇੱਕ ਮਹਾਤਮਾ ਜੀ ਆਏ। ਉਹ ਬਹੁਤ ਹੀ ਸੁਲਝੇ ਹੋਏ ਤੇ ਗਿਆਨੀ ਵਿਅਕਤੀ ਸੀ। ਉਹਨਾਂ ਦਾ ਨਾਮ ਦੂਰ-ਦੂਰ ਤੱਕ ਆਪਣੇ ਗਿਆਨ ਤੇ ਆਪਣੀ ਭਗਤੀ ਲਈ ਪ੍ਰਸਿੱਧ ਸੀ। ਪਿੰਡ ਦੇ ਲੋਕ ਉਹਨਾਂ ਨੂੰ ਬੜੇ ਆਦਰ ਤੇ ਵਿਸ਼ਵਾਸ ਨਾਲ ਮਿਲਦੇ। ਇੱਕ ਦਿਨ ਮਹਾਤਮਾ ਜੀ ਨੇ ਪ੍ਰਵਚਨ ਕਰਦੇ ਹੋਏ ਜਦੋਂ ਕਿਰਪਾਲ ਦੀ ਭਟਕਣਾ ਨੂੰ ਦੇਖਿਆ, ਉਸ ਦੀਆਂ ਅੱਖਾਂ ਵਿੱਚ ਵੇਖ ਕੇ ਇੱਕ ਕਾਹਲ ਨੂੰ ਮਹਿਸੂਸ ਕੀਤਾ, ਤਾਂ ਉਹ ਤੁਰੰਤ ਸਮਝ ਗਏ ਕਿ ਇਹ ਨੌਜਵਾਨ ਇੱਕ ਅਜਿਹੀ ਅੰਨ੍ਹੀ ਦੌੜ ਵਿੱਚ ਫਸਿਆ ਹੋਇਆ ਹੈ ਜਿੱਥੇ ਕਿ ਅੰਤ ਵਿੱਚ ਕੋਈ ਮੰਜ਼ਿਲ ਨਹੀਂ ਹੈ, ਸਿਰਫ ਭਟਕਣਾ ਹੈ। ਮਹਾਤਮਾ ਜੀ ਦੀ gurunanakdevji ਵਾਂਗ ਇੱਕ ਖਾਸੀਅਤ ਸੀ ਕਿ ਉਹ ਬਿਨਾਂ ਕਿਸੇ ਨੂੰ ਸਿੱਧਾ ਸਮਝਾਉਣ ਦੇ ਗੱਲ ਨੂੰ ਢੁਕਵੇਂ ਢੰਗ ਨਾਲ ਪੇਸ਼ ਕਰਦੇ ਸੀ, ਤਾਂ ਕਿ ਬੰਦਾ ਆਪ ਹੀ ਸੋਚਣ ਲੱਗ ਪਵੇ। ਕਿਰਪਾਲ ਵੀ ਹੋਰਾਂ ਲੋਕਾਂ ਵਿੱਚ ਬੈਠਾ ਉਹਨਾਂ ਦੇ ਵਚਨ ਸੁਣ ਰਿਹਾ ਸੀ। ਅਚਾਨਕ ਮਹਾਤਮਾ ਜੀ ਨੇ ਇੱਕ ਕਹਾਣੀ ਸੁਣਾਉਣੀ ਸ਼ੁਰੂ ਕੀਤੀ ਕਿ ਇੱਕ ਵਾਰ ਦੀ ਗੱਲ ਹੈ ਕਿ ਇੱਕ ਨਦੀ ਵਿੱਚ ਸੋਨੇ ਦੀ ਮੱਛੀ ਰਹਿੰਦੀ ਸੀ। ਜੋ ਵੀ ਉਸ ਨੂੰ ਫੜ ਲੈਂਦਾ, ਉਹ ਅਮੀਰ ਹੋ ਜਾਂਦਾ। ਇਸ ਤਰ੍ਹਾਂ ਇੱਕ ਨੌਜਵਾਨ ਵੀ ਇਸ ਦੀ ਲਾਲਸਾ ਵਿੱਚ ਨਦੀ ਦੇ ਕੰਢੇ ਆ ਗਿਆ। ਉਹਨੇ ਆਪਣਾ ਹੱਥ ਪਾਣੀ ਵਿੱਚ ਪਾਇਆ, ਪਰ ਮੱਛੀ ਉਹਦੇ ਹੱਥੋਂ ਫਿਸਲ ਗਈ। ਉਸਨੇ ਦੂਜੀ ਵਾਰ ਫਿਰ ਕੋਸ਼ਿਸ਼ ਕੀਤੀ, ਪਰ ਉਹ ਹੋਰ ਦੂਰ ਹੋ ਗਈ। ਜਿੰਨੀ ਵਾਰੀ ਵੀ ਉਹ ਕੋਸ਼ਿਸ਼ ਕਰਦਾ, ਓਨਾ ਹੀ ਉਹ ਪਾਣੀ ਵਿੱਚ ਹੋਰ ਡੁੱਬਦਾ ਗਿਆ। ਇੱਧਰ ਕਹਾਣੀ ਸੁਣ ਰਿਹਾ ਕਿਰਪਾਲ ਹੌਲੀ ਦੇਣੀ ਹੱਸਿਆ ਤੇ ਕੁਝ ਬੁੜਬੁੜਾਉਣ ਲੱਗਾ। ਮਹਾਤਮਾ ਜੀ ਨੇ ਉਸ ਤੋਂ ਹੱਸਣ ਦਾ ਕਾਰਨ ਪੁੱਛਿਆ ਤਾਂ ਕਿਰਪਾਲ ਬੋਲਿਆ, ਮਹਾਤਮਾ ਜੀ, ਇਹ ਤਾਂ ਕੋਈ ਮੈਨੂੰ ਪਾਗਲ ਨੌਜਵਾਨ ਹੀ ਲੱਗਦਾ ਹੈ। ਜੇ ਉਹ ਸਮਝਦਾਰ ਹੁੰਦਾ ਤਾਂ ਸੋਚ ਵਿਚਾਰ ਕਰਕੇ ਕਿਸੇ ਹੋਰ ਤਰੀਕੇ ਨਾਲ ਮੱਛੀ ਫੜ ਲੈਂਦਾ। ਮਹਾਤਮਾ ਜੀ ਗਹਿਰੀ ਨਜ਼ਰ ਨਾਲ ਉਸ ਵੱਲ ਵੇਖ ਕੇ ਹੱਸ ਪਏ ਤੇ ਬੋਲੇ ਕਿ ਬੇਟਾ, ਕਿਤੇ ਤੂੰ ਵੀ ਕੁਝ ਇਹੋ ਜਿਹਾ ਤਾਂ ਨਹੀਂ ਕਰ ਰਿਹਾ? ਕਿਰਪਾਲ ਇਹ ਸਵਾਲ ਸੁਣ ਕੇ ਅਚਾਨਕ ਚੁੱਪ ਹੋ ਗਿਆ। ਮਹਾਤਮਾ ਜੀ ਨੇ ਆਪਣੇ ਇਹਨਾਂ ਬਚਨਾਂ ਨਾਲ ਕਿਰਪਾਲ ਦੇ ਮਨ ਵਿੱਚ ਇੱਕ ਸਵਾਲ, ਇੱਕ ਦੁਵਿਧਾ ਖੜ੍ਹੀ ਕਰ ਦਿੱਤੀ। ਮਹਾਤਮਾ ਜੀ ਦੀਆਂ ਗੱਲਾਂ ਨੇ ਉਸਦੇ ਮਨ ਵਿੱਚ ਇੱਕ ਖਲਬਲੀ ਜਿਹੀ ਪਾ ਦਿੱਤੀ। ਉਹ ਘਰ ਵਾਪਸ ਆਉਂਦਾ ਰਸਤੇ ਵਿੱਚ ਸੋਚ ਰਿਹਾ ਸੀ ਕਿ ਇਹ ਸਵਾਲ ਆਖਰ ਮਹਾਤਮਾ ਜੀ ਨੇ ਮੈਨੂੰ ਕਿਉਂ ਕੀਤਾ।
ਉਹ ਇਸ ਸੋਚ ਵਿਚਾਰ ਵਿੱਚ ਪਿਆ ਪਿਆ ਸੌਂ ਗਿਆ ਤੇ ਰਾਤ ਨੂੰ ਉਸ ਨੂੰ ਇੱਕ ਅਜੀਬ ਜਿਹਾ ਸੁਪਨਾ ਆਇਆ। ਉਸਨੇ ਆਪਣੇ ਆਪ ਨੂੰ ਇੱਕ ਨਦੀ ਦੇ ਕੰਢੇ ਖੜ੍ਹਾ ਵੇਖਿਆ। ਨਦੀ ਦਾ ਪਾਣੀ ਚਮਕ ਰਿਹਾ ਸੀ। ਉਸ ਵਿੱਚ ਇੱਕ ਸੋਨੇ ਦੀ ਮੱਛੀ ਤੈਰ ਰਹੀ ਸੀ। ਇਹ ਵੇਖ ਕੇ ਉਸ ਦੀ ਲਾਲਸਾ ਵਧਣ ਲੱਗੀ। ਉਹ ਬੋਲਿਆ, "ਇਹ ਤਾਂ ਮੇਰੀ ਜ਼ਿੰਦਗੀ ਬਦਲ ਦੇਵੇਗੀ।" ਉਹ ਮੱਛੀ ਬਹੁਤ ਹੀ ਆਕਰਸ਼ਕ ਸੀ। ਉਹਦੇ ਸਰੀਰ ਵਿੱਚ ਸੋਨੇ ਦੀ ਚਮਕ ਨਿਕਲ ਰਹੀ ਸੀ, ਜੋ ਕਿਰਪਾਲ ਦੇ ਮਨ ਵਿੱਚ ਲਾਲਸਾ ਪੈਦਾ ਕਰ ਰਹੀ ਸੀ। ਉਹ ਬਿਨਾਂ ਕੁਝ ਸੋਚੇ ਸਮਝੇ ਨਦੀ ਦੇ ਕੰਢੇ ਤੇ ਪਹੁੰਚ ਗਿਆ। ਉਸ ਨੇ ਹੱਥ ਪਾਣੀ ਵਿੱਚ ਪਾਇਆ ਤਾਂ ਉਹ ਮੱਛੀ ਉਛਲ ਕੇ ਉਸ ਦੇ ਹੱਥੋਂ ਨਿਕਲ ਗਈ। ਉਹਨੇ ਦੁਬਾਰਾ ਕੋਸ਼ਿਸ਼ ਕੀਤੀ, ਪਰ ਹਰ ਵਾਰੀ ਜਿਵੇਂ ਹੀ ਉਹ ਮੱਛੀ ਨੂੰ ਫੜਨ ਦੀ ਕੋਸ਼ਿਸ਼ ਕਰਦਾ, ਉਹ ਹੋਰ ਵੀ ਤੇਜ਼ੀ ਨਾਲ ਉਸ ਦੇ ਹੱਥੋਂ ਨਿਕਲ ਜਾਂਦੀ। ਜਿਵੇਂ-ਜਿਵੇਂ ਉਸ ਦੀ ਲਾਲਸਾ ਵਧੀ, ਉਹ ਪਾਣੀ ਵਿੱਚ ਡੂੰਘਾ ਹੱਥ ਪਾਉਂਦਾ ਗਿਆ, ਪਰ ਜਿੰਨੀ ਵਾਰ ਵੀ ਉਹ ਕੋਸ਼ਿਸ਼ ਕਰਦਾ, ਓਨੀ ਵਾਰ ਮੱਛੀ ਉਹਦੇ ਹੱਥੋਂ ਨਿਕਲਦੀ ਗਈ। ਉਹਦੇ ਮਨ ਵਿੱਚ ਇੱਕ ਹੀ ਗੱਲ ਆ ਰਹੀ ਸੀ ਕਿ ਇਹ ਮੱਛੀ ਮੇਰੀ ਹੋਣੀ ਚਾਹੀਦੀ ਹੈ। ਇਹ ਮੇਰੇ ਹੱਥ ਆ ਗਈ ਤਾਂ ਮੇਰਾ ਜੀਵਨ ਬਦਲ ਜਾਵੇਗਾ। ਉਸ ਦਾ ਲਾਲਚ ਹੁਣ ਬੇਕਾਬੂ ਹੋ ਚੁੱਕਾ ਸੀ। ਉਹ ਇਸੇ ਕੋਸ਼ਿਸ਼ ਵਿੱਚ ਪੂਰਾ ਨਦੀ ਵਿੱਚ ਵੜ ਗਿਆ ਤੇ ਫਿਰ ਅਚਾਨਕ ਹੀ ਪਾਣੀ ਨੇ ਉਸ ਨੂੰ ਖਿੱਚਣਾ ਸ਼ੁਰੂ ਕਰ ਦਿੱਤਾ। ਪਹਿਲਾਂ ਉਸ ਦੇ ਹੱਥ ਫਿਸਲਣ ਲੱਗੇ, ਫਿਰ ਪੈਰ ਵੀ ਥੱਲਿਓਂ ਨਿਕਲਣ ਲੱਗ ਪਏ। ਉਸਨੇ ਬੜੀ ਕੋਸ਼ਿਸ਼ ਕੀਤੀ ਹੱਥ ਪਾ ਕੇ ਕਿ ਮੈਂ ਬਚ ਜਾਵਾਂ, ਪਰ ਉਸ ਨੂੰ ਸਮਝ ਨਹੀਂ ਸੀ ਆਉਂਦੀ ਪਈ ਕਿ ਉਹ ਕੀ ਕਰੇ। ਅਚਾਨਕ ਪਾਣੀ ਵਿੱਚੋਂ ਇੱਕ ਭਿਆਨਕ ਕਿਸਮ ਦਾ ਜੀਵ ਨਿਕਲਿਆ। ਉਹਦਾ ਚਿਹਰਾ ਡਰਾਵਨਾ, ਅੱਖਾਂ ਲਾਲ ਤੇ ਦੰਦ ਬਹੁਤ ਹੀ ਨੁਕੀਲੇ ਸੀ। ਉਹ ਜੀਵ ਕਿਰਪਾਲ ਦੀ ਬਾਂਹ ਫੜ ਲੈਂਦਾ ਸੀ ਤੇ ਜਬਰਨ ਉਸ ਨੂੰ ਪਾਣੀ ਦੀ ਗਹਿਰਾਈ 'ਚ ਖਿੱਚਣ ਲੱਗਦਾ ਹੈ। ਉਹ ਉੱਚੀ-ਉੱਚੀ ਆਵਾਜ਼ ਵਿੱਚ ਰੌਲਾ ਪਾਉਣ ਲੱਗ ਪਿਆ, "ਕੋਈ ਬਚਾਓ, ਮੈਂ ਮਰ ਗਿਆ, ਮੈਂ ਡੁੱਬ ਗਿਆ।" ਕਿਰਪਾਲ ਨੇ ਬਹੁਤ ਆਵਾਜ਼ਾਂ ਦਿੱਤੀਆਂ, ਪਰ ਕੋਈ ਵੀ ਉਸ ਦੀ ਆਵਾਜ਼ ਸੁਣਨ ਵਾਲਾ ਨਹੀਂ ਸੀ। ਪਾਣੀ ਵਿੱਚ ਹਜ਼ਾਰਾਂ ਮੱਛਲੀਆਂ ਤਰਦੀਆਂ ਪਈਆਂ ਸੀ, ਪਰ ਉਹਨਾਂ ਵਿੱਚੋਂ ਕੋਈ ਵੀ ਉਸ ਦੀ ਮਦਦ ਨਹੀਂ ਸੀ ਕਰ ਸਕਦੀ। ਫਿਰ ਅਚਾਨਕ ਕਿਰਪਾਲ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਪਸੀਨੇ ਨਾਲ ਭਿੱਜਿਆ ਹੋਇਆ ਸੀ। ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਹ ਆਪਣੇ ਕੰਬਦੇ ਹੱਥਾਂ ਨੂੰ ਵੇਖ ਰਿਹਾ ਸੀ, ਜਿਵੇਂ ਕਿ ਉਹ ਹਜੇ ਵੀ ਉਸ ਦੀ ਜਕੜ ਤੋਂ ਆਜ਼ਾਦ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਸੁਪਨਾ ਬਹੁਤ ਹੀ ਅਸਲ ਲੱਗ ਰਿਹਾ ਸੀ। ਉਹ ਪਲ ਜੋ ਡਰ ਤੇ ਸੰਕਟ ਨਾਲ ਭਰੇ ਹੋਏ ਸੀ, ਉਹ ਭਿਆਨਕ ਸੁਪਨੇ ਦੀ ਯਾਦ ਉਸ ਨੂੰ ਹੁਣ ਵੀ ਆ ਰਹੀ ਸੀ। ਉਹ ਸਮਝ ਗਿਆ ਕਿ ਇਹ ਕੋਈ ਆਮ ਸੁਪਨਾ ਨਹੀਂ, ਇਹ ਕੋਈ ਸੰਕੇਤ ਹੋ ਸਕਦਾ ਹੈ। ਕਿਰਪਾਲ ਨੇ ਉਸ ਮਹਾਤਮਾ ਜੀ ਕੋਲ ਜਾਣ ਦਾ ਫੈਸਲਾ ਕੀਤਾ ਤਾਂ ਕਿ ਉਹਨਾਂ ਤੋਂ ਇਸ ਭਿਆਨਕ ਸੁਪਨੇ ਦਾ ਅਰਥ ਪੁੱਛ ਸਕੇ। ਉਹ ਤੁਰੰਤ ਮਹਾਤਮਾ ਜੀ ਕੋਲ ਜਾ ਪਹੁੰਚਿਆ। ਉਹ ਹਾਲੇ ਵੀ ਸੁਪਨੇ ਦੇ ਡਰ ਤੋਂ ਉੱਭਰ ਨਹੀਂ ਸੀ ਸਕਿਆ।
ਉਹ ਪਸੀਨੇ ਨਾਲ ਭਿੱਜਿਆ ਹੋਇਆ ਸੀ ਤੇ ਹਾਫਦੇ ਹੋਏ ਉਸਨੇ ਮਹਾਤਮਾ ਜੀ ਨੂੰ ਪੁੱਛਿਆ, ਆਪਣੇ ਸੁਪਨੇ ਦੀ ਪੂਰੀ ਗੱਲ ਦੱਸੀ। ਮਹਾਤਮਾ ਜੀ ਹੱਸ ਪਏ ਤੇ ਬੋਲੇ, ਇਹ ਕੋਈ ਆਮ ਸੁਪਨਾ ਨਹੀਂ ਹੈ, ਇਹ ਤੇਰੀ ਹਕੀਕਤ ਦਾ ਸ਼ੀਸ਼ਾ ਹੈ। ਤੂੰ ਜਿਹੜੀ ਤ੍ਰਿਸ਼ਨਾ ਵਿੱਚ ਫਸਿਆ ਹੋਇਆ ਹੈ, ਉਹ ਅਜਿਹਾ ਜਾਲ ਹੈ ਜਿਸ ਦੇ ਵਿੱਚ ਜਿੰਨਾ ਤੂੰ ਹੱਥ ਮਾਰੇਂਗਾ, ਓਨਾ ਹੀ ਡੁੱਬਦਾ ਜਾਏਂਗਾ। ਕਿਰਪਾਲ ਚਿੰਤਿਤ ਹੋ ਗਿਆ ਤੇ ਬੋਲਿਆ, ਮਹਾਤਮਾ ਜੀ, ਮੇਰੀ ਇਹ ਤ੍ਰਿਸ਼ਨਾ ਕਿਵੇਂ ਦੂਰ ਹੋਵੇਗੀ? ਮਹਾਤਮਾ ਜੀ ਨੇ gurbani ਦੀ ਇਹ ਪੰਕਤੀ ਪੜ੍ਹੀ, ਨਾਨਕ ਇਹੋ ਜਿਉ ਮਛਲੀ ਝਿਵਰ ਤ੍ਰਿਸ਼ਨਾ ਘਾਲ। ਹੇ ਨਾਨਕ, ਇਹ ਜਿੰਦ ਇੱਕ ਛੋਟੀ ਜਿਹੀ ਮਛਲੀ ਵਾਂਗ ਹੈ ਤੇ ਤ੍ਰਿਸ਼ਨਾ ਜੋ ਕਿ ਇੱਕ ਆਤਮਿਕ ਤ੍ਰਿਸ਼ਨਾ ਲਿਆਉਂਦੀ ਹੈ, ਉਹ ਇੱਕ ਮਛੁਆਰੇ ਵਾਂਗ ਹੈ। ਮਨੁਆ ਅੰਧ ਨਾ ਚੇਤਈ ਪੜੈ ਅਚਿੰਤਾ ਜਾਲ। ਮੂਰਖ ਮਨ ਇਹ ਤ੍ਰਿਸ਼ਨਾ ਵਿੱਚ ਅੰਨ੍ਹਾ ਹੋ ਕੇ ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਬੇਖਬਰੀ ਵਿੱਚ ਹੀ ਆਤਮਿਕ ਮੌਤ ਦਾ ਜਾਲ ਉਸ ਉੱਤੇ ਪੈਂਦਾ ਜਾਂਦਾ ਹੈ। ਨਾਨਕ ਚਿੱਤ ਅਚੇਤ ਹੈ ਚਿੰਤਾ ਬੱਧਾ ਜਾਏ। ਹੇ ਨਾਨਕ, ਤ੍ਰਿਸ਼ਨਾ ਵਿੱਚ ਫਸਿਆ ਮਨ ਗਾਫਲ ਹੋ ਰਿਹਾ ਹੈ, ਸਦਾ ਚਿੰਤਾ ਵਿੱਚ ਜਕੜਿਆ ਰਹਿੰਦਾ ਹੈ। ਨਦਰ ਕਰੇ ਜੇ ਆਪਣੀ ਤਾਂ ਆਪੇ ਲਏ ਮਿਲਾਏ। ਜੇ ਉਹ ਪ੍ਰਭੂ ਆਪ ਆਪਣੀ ਮਿਹਰ ਦੀ ਨਜ਼ਰ ਕਰੇ ਤਾਂ ਜੀਵ ਨੂੰ ਤ੍ਰਿਸ਼ਨਾ ਵਿੱਚੋਂ ਕੱਢ ਕੇ ਆਪਣੇ ਵਿੱਚ ਮਿਲਾ ਲੈਂਦਾ ਹੈ। ਮਹਾਤਮਾ ਜੀ ਨੇ ਸਮਝਾਇਆ, ਜੋ ਤੂੰ ਪਰਮਾਤਮਾ ਦੀ ਸ਼ਰਨ ਵਿੱਚ ਆਵੇਂ, ਜੇ ਤੂੰ ਗੁਰੂ ਦੀ ਬਾਣੀ ਪੜ੍ਹੇ, ਤਾਂ ਤੇਰਾ ਮਨ ਸੰਤੋਖ ਨਾਲ ਭਰ ਜਾਵੇਗਾ। ਲਾਲਸਾ ਨੂੰ ਛੱਡ ਨਾਮ ਜਪ, ਤੇਰੇ ਅੰਦਰੋਂ ਇਹ ਤ੍ਰਿਸ਼ਨਾ ਦੀ ਭੁੱਖ ਮਿਟ ਜਾਵੇਗੀ। ਕਿਰਪਾਲ ਇਹ ਸੁਣ ਕੇ ਚੁੱਪ ਹੋ ਗਿਆ। ਪਹਿਲੀ ਵਾਰ ਉਸ ਨੂੰ ਇਹ ਗੱਲ ਸਮਝ ਆ ਰਹੀ ਸੀ ਕਿ ਜਿਹੜੀ ਚੀਜ਼ ਨੂੰ ਉਹ ਪਿਆਰ ਕਰਦਾ ਸੀ, ਉਹੀ ਉਸ ਦੀ ਤਬਾਹੀ ਦਾ ਕਾਰਨ ਬਣ ਰਹੀ ਸੀ। ਉਸਨੇ ਇੱਕ ਫੈਸਲਾ ਲਿਆ ਕਿ ਹੁਣ ਉਹ ਧਨ ਦੀ ਤ੍ਰਿਸ਼ਨਾ ਛੱਡ ਕੇ ਗੁਰੂ ਦੀ ਸ਼ਰਨ ਲਵੇਗਾ। ਪਰ ਇਹ ਰਸਤਾ ਆਸਾਨ ਨਹੀਂ ਸੀ। ਪਹਿਲੇ ਦਿਨ ਜਦੋਂ ਉਹ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਬੈਠਿਆ ਤਾਂ ਉਸ ਦਾ ਮਨ ਭਟਕਣ ਲੱਗਾ। ਕਦੇ ਉਹ ਸੋਚਦਾ ਧਨ ਦੌਲਤ ਕਿਵੇਂ ਆ ਸਕਦੀ ਹੈ, ਕਦੇ ਵਧੇਰੇ ਪੈਸਿਆਂ ਦੇ ਸੁਪਨੇ ਆਉਂਦੇ, ਪਰ ਮਹਾਤਮਾ ਜੀ ਦੇ ਸ਼ਬਦ ਯਾਦ ਕਰਕੇ ਉਹ ਰੋਜ਼ ਗੁਰੂ ਜੀ ਦੀ ਬਾਣੀ ਦੀ ਰਹਿਮਤ ਵਿੱਚ ਸਮਾਈ ਗਿਆ। ਉਸ ਦੇ ਮਨ ਵਿੱਚ ਨਿਮਰਤਾ ਆਉਣੀ ਸ਼ੁਰੂ ਹੋ ਗਈ। ਉਸਨੇ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਨੀ ਵੀ ਸ਼ੁਰੂ ਕਰ ਦਿੱਤੀ। ਜਿਹੜੇ ਲੋਕ ਪਹਿਲਾਂ ਉਸਦੇ ਭਟਕਣਾ ਵਾਲੇ ਸੁਭਾਅ ਨੂੰ ਦੇਖਦੇ ਸੀ, ਉਹ ਹੁਣ ਉਸਦੀ ਸ਼ਾਂਤੀ ਦੇਖ ਕੇ ਹੈਰਾਨ ਸੀ। ਕੁਝ ਮਹੀਨੇ ਬਾਅਦ ਕਿਰਪਾਲ ਦੀ ਅੰਦਰੂਨੀ ਚਿੰਤਾ ਦੂਰ ਹੋ ਗਈ। ਜਿੱਥੇ ਉਹ ਹਮੇਸ਼ਾ ਲਾਲਸਾ ਤੇ ਧੋਖੇ ਵਿੱਚ ਰਹਿੰਦਾ, ਹੁਣ ਉਸ ਦਾ ਮਨ ਸ਼ਾਂਤ ਤੇ ਸੰਤੁਸ਼ਟ ਰਹਿਣ ਲੱਗਾ। ਲੋਕ ਵੀ ਉਸ ਦੀ ਤਬਦੀਲੀ ਦੇਖ ਕੇ ਹੌਸਲਾ ਦੇਣ ਲੱਗ ਪਏ।
ਹੁਣ ਉਹ ਸਮਝ ਚੁੱਕਿਆ ਸੀ ਕਿ ਲਾਲਸਾ ਦੀ ਪਾਲਣਾ ਆਤਮਿਕ ਮੌਤ ਵਾਂਗ ਹੈ ਤੇ ਗੁਰੂ ਜੀ ਦੀ ਬਾਣੀ ਤੇ ਰੱਬ ਦੀ ਯਾਦ ਹੀ ਸੱਚੀ ਸ਼ਕਤੀ ਹੈ। ਸੋ ਜੀਵਨ ਵਿੱਚ ਧਨ ਦੌਲਤ ਦੀ ਲਾਲਸਾ ਕੁਦਰਤੀ ਹੈ, ਪਰ ਜਦੋਂ ਇਹ ਲਾਲਸਾ ਤ੍ਰਿਸ਼ਨਾ ਬਣ ਜਾਂਦੀ ਹੈ ਤਾਂ ਇਹ ਮਨੁੱਖੀ ਸ਼ਾਂਤੀ ਤੇ ਆਤਮਿਕ ਸੁੱਖ ਨੂੰ ਨਸ਼ਟ ਕਰ ਦਿੰਦੀ ਹੈ। ਲਾਲਚ ਕਦੇ ਨਹੀਂ ਮਿਟਦਾ। ਜਿੰਨਾ ਅਸੀਂ ਹੱਥ ਮਾਰਦੇ ਹਾਂ, ਓਨਾ ਹੀ ਅਸੀਂ ਹੋਰ ਸੰਘਰਸ਼ ਵਿੱਚ ਫਸ ਜਾਂਦੇ ਹਾਂ। gurbani ਸਾਨੂੰ ਦੱਸਦੀ ਹੈ ਕਿ ਜੇਕਰ ਮਨੁੱਖ ਹਮੇਸ਼ਾ ਹੋਰ ਦੇ ਹੋਰ ਦੀ ਆਸ ਵਿੱਚ ਰਹੇ ਤਾਂ ਉਹ ਕਦੇ ਵੀ ਸ਼ਾਂਤ ਨਹੀਂ ਰਹਿ ਸਕਦਾ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿਤੇ ਅਸੀਂ ਧਨ ਦੀ ਤਲਾਸ਼ ਵਿੱਚ ਆਪਣੀ ਆਤਮਿਕ ਸ਼ਾਂਤੀ ਨਾ ਗਵਾ ਬੈਠੀਏ। ਸੰਤੋਖ ਤੇ ਗੁਰੂ ਦੀ ਬਾਣੀ ਵਿੱਚ ਸ਼ਰਧਾ ਰੱਖਣ ਨਾਲ ਅਸੀਂ ਇਸ ਤ੍ਰਿਸ਼ਨਾ ਦੇ ਜਾਲ ਤੋਂ ਮੁਕਤ ਹੋ ਸਕਦੇ ਹਾਂ। ਜਿਵੇਂ ਕਿ ਕਿਰਪਾਲ ਨੇ ਸਮਝਿਆ ਕਿ ਸੱਚੀ ਦੌਲਤ ਧਨ ਨਹੀਂ, ਪਰਮਾਤਮਾ ਦੀ ਯਾਦ ਹੈ, ਉਂਝ ਹੀ ਅਸੀਂ ਵੀ ਸੋਚੀਏ ਕਿ ਅਸੀਂ ਵੀ ਕਿਸੇ ਅਜਿਹੀ ਅਣਹੋਣੀ ਦੌੜ ਵਿੱਚ ਤਾਂ ਨਹੀਂ ਫਸੇ ਹੋਏ। ਵਿਚਾਰ ਜ਼ਰੂਰ ਕਰਿਓ ਤੇ ਇਸੇ ਤਰ੍ਹਾਂ ਦੀਆਂ ਗਿਆਨਮਈ ਵਿਚਾਰਾਂ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ Official Maangat ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓਜ਼, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ, ਤੁਹਾਡੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।